ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਕਲਾਸ ਦੇ ਵਿੱਚ। ਕਲਾਸ ਪਿੰਡ ਦੇ ਵਿੱਚ ਮਿੱਤਰੋ ਆਪਾਂ ਇਸ ਟਾਈਮ ਮੌਜੂਦ ਹਾਂ ਤੇ ਜਾਣੇ ਪਹਿਚਾਣੇ ਚਿਹਰਿਆਂ ਦੇ ਕੋਲੇ, ਜਿੰਦੀ ਪਹਿਲਾਂ ਦੀ ਵੀਡੀਓ ਨੂੰ ਤੁਸੀਂ ਮੁਹੱਬਤ ਪਹਿਲੀ ਵੀਡੀਓ ਨੂੰ ਬਾਕਮਾਲ ਦਿੱਤੀ ਸੀ ਮਿੱਤਰੋ। ਸੱਤ ਸੌ ਕਿਲੋਮੀਟਰ ਦੀ ਦੂਰੀ ਤੇ ਵੇਖ ਕੇ ਝੋਟੀ ਗਈ ਹੈ, ਕਿਹੜੇ ਸ਼ਹਿਰ 'ਚ ਗਈ ਹੈ ਉਹ ਵੀ ਗੱਲਬਾਤ ਤੁਹਾਨੂੰ ਕਰਾ ਦੂੰਗਾ। ਤੇ ਦੋ ਅੱਜ ਜਾਨਵਰ ਫੇਰ ਤੁਹਾਨੂੰ ਕਮਾਲ ਦਿਖਾਉਣੇ ਆ, ਇੱਕ ਝੋਟੀ ਦਿਖਾਉਣੀ ਆ ਤੁਹਾਨੂੰ ਮਿੱਤਰੋ, ਕੱਚੀ ਜ਼ਰੂਰ ਆ, ਜਿਹੜੇ ਭਰਾ ਸਾਂਭ ਲੈਣਗੇ ਪੰਦਰਾਂ ਵੀਹ ਦਿਨ ਉਹਨਾਂ ਨੂੰ ਕੋਈ ਦਸ ਵੀਹ ਹਜ਼ਾਰ ਲਾ ਕੇ ਜਾਊਗੀ। ਤੇ ਇੱਕ ਮੈਂਹ ਹੈਗੀ ਆ ਬਿਲਕੁਲ ਤਿਆਰੀ ਦੇ ਵਿੱਚ ਮੁਕੰਮਲ, ਐਨ ਲੇਵੇ ਭਾਂਡੇ ਵਾਲੀ। ਆਜੋ ਕਰਦੇ ਸਾਰੀ ਜਾਣਕਾਰੀ ਵਿੱਚ ਵਾਧਾ। ਸਤਿ ਸ਼੍ਰੀ ਅਕਾਲ ਵੱਡੇ ਵੀਰੇ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਭਰਾ ਜੀ। ਵਧੀਆ ਜੀ, ਤੁਸੀਂ ਸੁਣਾਓ?
ਸੀਤਾ ਦੇ ਪਰਿਵਾਰ?
ਕਿਰਪਾ ਮਾਲਕ ਦੀ।
ਚਲੋ ਸ਼ੁਕਰ ਆ। ਪਹਿਲਾਂ ਵਾਲੀਆਂ ਵੇਖੇ ਤਿੰਨੇ ਪਾਸੋਂ ਵੀਰੇ?
ਬਹੁਤ ਵਧੀਆ ਵਿਕੇ ਬਈ।
ਠੀਕ ਆ ਵੱਡੇ ਬਾਈ। ਅੱਛਾ, ਨੀਲੀ ਦੀ ਝੋਟੀ ਕਿੰਨੇ ਸੌ ਕਿਲੋਮੀਟਰ ਦੂਰ ਗਈ?
ਸੱਤ ਸੌ ਕਿਲੋਮੀਟਰ ਦੂਰ ਗਈ ਕਿਸ਼ਨ, ਰਾਜਸਥਾਨ ਗਈ, ਕਿਸ਼ਨਗੜ੍ਹ ਵੀ।
ਸੱਤ ਸੌ ਕਿਲੋਮੀਟਰ। ਕਿਹੜੇ ਸ਼ਹਿਰ ਗਈ ਬਾਈ? ਕਿਸ਼ਨਗੜ੍ਹ।
ਹਾਂਜੀ
ਕਿਸ਼ਨਗੜ੍ਹ ਕੋਲੇ ਪਹੁੰਚੀ ਆ, ਵੇਖ ਲਓ ਮਿੱਤਰੋ ਨੀਲੀ ਰਾਵੀ ਵਾਲੀ ਝੋਟੀ।
ਹਾਂਜੀ।
ਅੱਛਾ, ਉਹ ਹੋਰ ਵੀ ਲੈ ਕੇ ਗਿਆ ਇੱਕ ਦੋ ਹਨਾ ਫਿਰ ਦੋ ਜੋੜਾ ਬਣਾਇਆ ਫਿਰ।
ਉਹਨਾਂ ਨੂੰ ਇੱਕ ਹੋਰ ਨਾਲ ਦਿੱਤੀ ਨੀਲੀ ਦੀ ਜੋੜ ਜੋੜਾ ਬਣਾ ਕੇ ਦਿੱਤਾ ਜੀ।
ਠੀਕ ਹੈ, ਠੀਕ ਹੈ ਵੀਰੇ। ਅੱਛਾ, ਅੱਜ ਆਪਣੇ ਕੋਲੇ ਦੋ ਜਾਨਵਰ ਆ ਇਹ ਹੈ ਨਾ ਵੀਰੇ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਮੈਂਹ, ਇਹਦੀ ਕੀ ਡਿਟੇਲ ਆ ਵੀਰੇ?
ਇਹ ਬਈ ਦੂਜਾ ਸੂਆ ਸੂਣਾ ਬਈ।
ਦੂਜਾ ਸੂਆ।
ਹਾਂਜੀ।
ਠੀਕ ਹੈ ਵੀਰੇ, ਕਿੰਨੇ ਦਿਨ ਬਾਕੀ ਹੈ ਵੀਰੇ ਇਹਦੇ?
ਇਹ ਬਾਈ ਵੱਧ ਤੋਂ ਵੱਧ ਚਾਰ ਜਾਂ ਪੰਜ ਦਿਨ ਲਊਗੀ ਵੀਰ।
ਕਿੰਨੇ ਕੁ ਦੁੱਧ ਦਾ ਰਿਕਾਰਡ ਦੱਸਿਆ ਮਾਲਕਾਂ ਨੇ ਵੀਰੇ?
ਉਹਨਾਂ ਨੇ ਬਾਰਾਂ ਪਲੱਸ ਕਿਹਾ ਜੀ।
ਠੀਕ ਹੈ, ਦੇ ਦੂਗੀ ਵੀਰੇ, ਝੋਟੀ ਲੇਵੇ ਵਾਲੀ ਆ ਵੱਡੇ ਬਾਈ।
ਹਾਂਜੀ।
ਖੋਲ ਦੇ ਵੀਰੇ, ਤੋਰ ਦੀ ਵੱਡੇ ਬਾਈ। ਠੀਕ ਆ ਬਾਈ, ਉਂਝ ਵੀ ਥੱਲੋਂ ਥੱਲੋਂ ਵੀ ਖਰੀ ਆ ਹਨਾ।
ਗੋਪੀ ਖੋਲੀ ਮਾੜੀ ਜੀ। ਹੂੰ।
ਹੂੰ, ਨਹੀਂ ਥਣ ਥੁਣ ਦਾ ਸੀਲ ਵੀ ਬਹੁਤ ਆ ਯਾਰ ਕਰਮਾਂ ਵਾਲੀ। ਆਹ ਵੇਖੋ ਵਿਰਲਾ ਮਿੱਤਰੋ, ਆਹ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ। ਹਾਂ ਬਈ ਠੀਕ ਆ ਬਈ, ਮੋੜ ਲਈ ਵੱਡੇ ਬਾਈ, ਵਾਹ ਇੱਥੇ ਰੱਖ ਚੱਲੀ। ਹੂੰ, ਆਹ ਵੇਖ ਲਓ ਬਈ, ਥੱਲੋਂ ਐ ਨਾ ਕਰਮਾਂ ਵਾਲੀ ਬਹੁਤ ਸੋਹਣੀ ਤਿਆਰ ਹੋਈ ਹੋਈ ਆ ਬਈ। ਲਿਆ ਵੀਰੇ ਮੋੜ ਲਿਆ।
ਮੋੜ ਜਾ ਰਾਜੂ।
ਕਹਿ ਰਹੀ ਹੱਡੀ ਦੇ ਵਿੱਚ, ਪਤਲੀ ਚਮੜੀ ਦੇ ਵਿੱਚ ਦੁੱਧ ਵਾਲੀ ਝੋਟੀ ਆ। ਮੰਨ ਲਓ ਮਿੱਤਰੋ ਕਹਿਣ ਤੋਂ ਭਾਵ ਇਹ ਆ ਵੀ ਬਈ ਕਿਉਂਕਿ ਦੁੱਧ ਵਾਲੇ ਅੰਗ ਆ ਨਾ ਜਿਹੜੇ, ਉਹ ਝੋਟੀ ਨੂੰ ਸਾਰੇ ਆਰ ਦੁੱਧ ਵਾਲੇ ਲੱਗੇ ਆ। ਬਾਕੀ ਐ ਹੁੰਦਾ ਸੇਵਾ ਤੇ ਹੁੰਦਾ ਦੁੱਧ ਤੇਰਾਂ ਚੌਦਾਂ ਤੇਰਾਂ ਚੌਦਾਂ ਖੁੱਲਾ ਡੁੱਲਾ ਪਾਈ ਜਾਊਗੀ, ਕੋਈ ਵੀਹ ਅਠਾਰਾਂ ਵਾਲਾ ਪੜੀ ਕਹਿੰਦੇ ਇੱਥੇ ਵੀਹ ਵੀਹ ਕਿਲੋ ਵਾਲੀਆਂ ਵੀਡੀਓ ਬਹੁਤ ਪੈਂਦੀਆਂ, ਪਰ ਮੇਰੇ ਬਾਈ ਬਣ ਕੇ ਵੀਹ ਕਿਲੋ ਵਾਲੀਆਂ ਵੀਡੀਓ ਤੋਂ ਬਚ ਕੇ ਰਿਹਾ ਜੇ। ਇਹ ਤੁਹਾਨੂੰ ਮੈਂ ਦੱਸ ਦਿੰਦਾ, ਵੀਹ ਕਿਲੋ ਕਹਿਣ ਵਾਲਾ ਰਹਿ ਜਾਂਦਾ, ਚੋਣ ਵਾਲਾ ਨਹੀਂ ਰਹਿੰਦਾ। ਆਪਣੀਆਂ ਗੱਲਾਂ ਤਾਂ ਸਿੱਧੀਆਂ ਹੁੰਦੀਆਂ ਬਾਈ, ਬੇਸ਼ੱਕ ਮੈਂ ਵੀਡੀਓ ਬਣਾਉਣਾ ਜਾਂ ਕੋਈ ਹੋਰ ਭਰਾ ਬਣਾਉਂਦਾ, ਸਾਨੂੰ ਤਾਂ ਜੋ ਕੋਈ ਚੀਜ਼ ਦੱਸਤੀ ਉਹ ਅੱਗੇ ਬੋਲਣੀ ਪੈਂਦੀ ਆ। ਪਰ ਮੇਰੇ ਬਾਈ ਬਣ ਕੇ ਵੀਹ ਕਿਲੋ ਵਾਲੀਆਂ ਜਿਹੜੀਆਂ ਮਹੀਆਂ ਨਾ, ਉਹ ਬਾਈ ਕੋਈ ਵਿਰਲਾ ਵਾਂਝਾ ਹੀ ਵੇਚਦਾ। ਜਿਹਨੂੰ ਵੀਹ ਕਿਲੋ ਦਿੰਦੀ ਉਹ ਹਜ਼ਾਰ ਰੁਪਈਆ ਸੁਬਾਹ ਸਰਾਣੇ ਰੱਖ ਦਿੰਦੀ ਉੱਠ ਕੇ ਬਾਈ, ਤੇ ਉਹਨੂੰ ਕੌਣ ਵੇਚੂਗਾ ਬਾਈ ਵਾਧੂ ਦੀਆਂ ਗੱਲਾਂ ਲੋਕਾਂ ਦੀਆਂ ਐਵੇਂ ਵੀਰੇ। ਤੇ ਜੇ ਵੇਚਦਾ ਵੀ ਆ ਤਾਂ ਬਾਈ ਉਹ ਰੱਜਵੇਂ ਰੁਪਈਏ ਵੱਟਦਾ। ਡੇਢ ਲੱਖ 'ਚ ਵੀਹ ਕਿਲੋ ਵਾਲੀ ਮਿਲਦੀ ਵੀਰੇ?
ਨਾ ਵੀਰੇ ਨਾ, ਕੋਈ ਨਹੀਂ ਦਿੰਦਾ ਵੀਰੇ।
ਕੌਣ ਦਿੰਦਾ ਵੱਡੇ ਬਾਈ? ਇਹ ਵਾਧੂ ਦੀਆਂ ਗੱਲਾਂ ਵੀਰੇ ਦਿਖਾਵੇ ਆ ਬਾਈ। ਅੱਛਾ, ਇਹਦਾ ਰੇਟ ਕੀ ਰਹੂਗਾ ਵੀਰੇ?
ਇਹਦਾ ਆਪਾਂ ਮੁੱਲ ਇੱਕ ਦਸ ਕਰਦੇ ਹਾਂ।
ਇੱਕ ਦਸ ਮਾਣ ਤਾਣ ਨਾ ਦੇ ਦੇਗਾ ਬਸ।
ਹਾਂਜੀ। ਮਾਣ ਤਾਨ ਕਰ ਦਾਂਗੇ ਬਈ, ਅੱਗੇ ਤਰ੍ਹਾਂ ਕਰ ਦਾਂਗੇ।
ਠੀਕ ਆ ਯਾਰ ਜੱਟਾ, ਰੇਟ ਵੀ ਤੇਰਾ ਠੀਕ ਆ, ਜਿਉਂਦਾ ਰਿਹਾ ਭਰਾਵਾ। ਅੱਛਾ, ਦੋ ਨੰਬਰ ਤੇ ਝੋਟੀ ਜਿਹੜੀ ਵੀਰੇ, ਇਹ ਕਿੰਨੇ ਚਿਰ ਦੀ ਕੱਚੀ ਹੈ ਵੀਰੇ?
ਹਾਂਜੀ। ਉਹ ਭਾਈ ਇਹ ਲੈ ਹੀ ਜਾਊਗੀ ਵੀਹ ਦਿਨ ਜੀ।
ਵੀਹ ਦਿਨ ਹਜੇ ਹੈ।
ਹਾਂਜੀ ਹਾਂਜੀ, ਕੱਚੀ ਲੈ ਲਈ ਜੀ।
ਠੀਕ ਹੈ ਵੱਡੇ, ਕੱਚੀ ਵੱਧ ਲੈ ਲਈ ਹੈ, ਜ਼ਿਆਦਾ ਖੜੀ ਰੋਣੀ ਦਾ ਪਲੀ ਸੰਭੀ ਹੈ ਨਾ,
ਹਾਂਜੀ, ਜਿਹੜੀ ਗੱਲ ਬਹੁਤ ਉੱਚਾ ਕੱਦ ਕਾਠ ਬਹੁਤ ਹੈ ਜੀ।
ਬਹੁਤ ਨਜਾਇਜ਼ ਕਰਦਾ ਵਾਕਈ ਹੈ ਨਾ।
ਹਾਂਜੀ
ਉਮਰ ਮੈਂ ਦੰਦੋ ਦੰਦੋ ਵੇਖੀ ਕਿ ਨਹੀਂ?
ਬਾਈ, ਦੰਦੋ ਤਾਂ ਨਹੀਂ ਐਵੇਂ ਤੈਨੂੰ ਜਦੋਂ ਮਾਰਾ ਵੇਖੀਏ ਜਿਹੜੀ ਗੱਲ
ਠੀਕ ਹੈ ਵੀਰੇ। ਬਸ ਬਾਕੀ ਇੱਕ ਇੱਕ ਬੇਨਤੀ ਆ ਵੀ ਭਾਰ ਭੂਰ ਤਾਂ ਨਹੀਂ ਦਿਖਾਉਂਦੀ, ਦੋਵਾਂ ਮਈਆਂ ਦੀ ਗਰੰਟੀ।
ਜਮਾਂ ਫੁੱਲ ਗਰੰਟੀ, ਗਰੰਟੀ ਫੁੱਲ ਬਾਈ।
ਬਸ ਠੀਕ ਆ ਬਈ। ਆਹ ਵੇਖ ਲਓ ਬਈ ਮਿੱਤਰੋ, ਹਾਂ ਲੇਵਾ ਵੇਖੋ ਬਣਾਉਂਦੀ ਕੱਟੀ। ਹੋਰ ਗੱਲ ਦੇ ਸੂਰਜ ਦੇ ਕੋਲੇ ਗੁੱਤੀ ਜੀ ਦਿਖਾਉਂਦੀ ਹੈ ਨਾ ਆਪਾਂ ਨੂੰ, ਇਹ ਨਿਸ਼ਾਨੀ ਆ ਝੋਟੀ ਦੀ ਵੀ ਵਾਕਈ ਝੋਟੀ ਨੇ ਕੁਝ ਨਾ ਕੁਝ ਤਿਆਰੀ ਦੇ ਵਿੱਚ ਕਰਨਾ ਵਾ ਬਈ। ਦੀਪ ਸਿੰਘੀ ਸੰਗੀ ਵੀ ਦਿਖਾ ਦੀ, ਖੜਨੀ ਖੁੜਨੀ ਝੋਟੀ ਦੀ ਕਮਾਲ ਆ ਬਾਈ, ਕਰਮ ਵਾਲੀ ਦੀ ਐਨ ਪੁੜਾ ਪੜਾ ਆ। ਮੰਨ ਲਾ ਨਜਾਇਜ਼ ਕਰਦਾ ਝੋਟੀ ਦਾ ਬਾਈ ਪਹਿਲਣ ਦੇ ਹਿਸਾਬ ਨਾਲ ਬਹੁਤ ਸੋਹਣੀ ਤਿਆਰ ਹੋਊਗੀ, ਬਹੁਤ ਸੋਹਣੀ ਨਿਖਰੂਗੀ ਬਾਈ, ਇਹ ਵੀ ਵਾਅਦਾ।
ਬਹੁਤ ਕੱਦ ਜ਼ਿਆਦਾ ਜੀ।
ਇਹ ਕਿੰਨੇ ਦੀ ਦੇ ਦੀ ਅੱਜ? ਕੱਚੀ ਆ, ਪੱਠੇ ਪਾਉਣੇ ਆ ਕਿਸੇ ਨੇ ਮਹੀਨਾ
ਇਹਦਾ ਇੱਕ ਦਸ ਹੀ ਕਰਦੇ ਇਹਦਾ ਵੀ ਮੁੱਲ, ਬਾਕੀ ਮਾਣ ਤਾਨ ਵੀਡੀਓ ਤੇ ਕਰ ਦਾਂਗੇ ਜੀ।
ਖੁੱਲਾ ਡੁੱਲਾ ਕਰ ਦੇਂਗੇ ਦਾ ਜੇ ਕੋਈ ਜੋੜਾ ਲੈਣ ਵਾਲਾ ਭਰਾ ਹੋਇਆ।
ਖੁੱਲ੍ਹਾ ਡੁੱਲਾ ਕਰਦਾ, ਜੋੜਾ ਤੇ ਫੁੱਲ ਮਾਣ ਤਾਨ ਕਰ ਦਾਂਗੇ ਜਿਹੜੀ ਗੱਲ।
ਠੀਕ ਹੈ ਵੱਡੇ ਬਈ। ਲੈ ਵੀ ਮਿੱਤਰੋ, ਝੋਟੀ ਬਾਬਾ ਮਿਹਰ ਕਰੇ ਇੱਕ ਪੈਂਤੀ ਤੀਹ ਤੋਂ ਡਿੱਗਦੀ ਨਹੀਂ ਤਿਆਰ ਹੋਈ।
ਪਲੀ ਬਹੁਤ ਹੈ ਜੀ। ਹਾਂਜੀ,
ਗਾਂ ਤੁਹਾਡੀ ਸੇਵਾ ਵਾ ਬਾਈ, ਪਰ ਮੇਰਾ ਮਨ ਕਹਿੰਦਾ ਵੀ ਜਿੱਥੇ ਜਾ ਕੇ ਟਿਕਣਾ ਝੋਟੀ ਨੇ ਉੱਥੇ ਹੀ ਟਿਕਣਾ, ਕਿਉਂਕਿ ਥੱਲੋਂ ਬਾਜ਼ਾਰ ਝੋਟੀ ਬਹੁਤ ਸੋਹਣਾ ਬਣਾਊਗੀ। ਲੈ ਵੀ ਦੀ ਨੇੜੇ ਕਰੀ ਕੈਮਰਾ ਕਿਹੜਾ ਦੀ ਉਹਦੇ ਥਣ ਤੁਹਾਨੂੰ ਵਿਖਾ ਦੀ। ਸਿੰਗੀ ਵੇਖ ਲਓ ਬਈ ਮਿੱਤਰੋ ਇੱਕ ਵਾਰੀ, ਆਹ ਲਓ ਬਈ ਮਿੱਤਰੋ, ਆਹ ਥਣ ਵੇਖ ਲਓ। ਹੁਣ ਪਿੱਛੇ ਲੈ ਜਾ ਕੈਮਰਾ ਕਿਹੜਾ ਜੀ, ਪਿੱਛੋਂ ਦਿਖਾ ਦੇ ਤਸੱਲੀ ਨਾਲ। ਆਹ ਵੇਖ ਲਓ ਬਾਈ, ਠੀਕ ਆ। ਆਹ ਜਿਹੜੀ ਨਾ ਟੂਆ ਜਾਂ ਮੈਂ ਤੁਹਾਨੂੰ ਪਹਿਲਾਂ ਵਿੱਚ ਆਈ ਆ ਜਿਹੜੀ ਅਸੂਲ ਦੇ ਕੋਲੇ ਜਿਹੜੀ ਉਚਾਈ ਦਿਖਾਉਂਦੀ ਹੁੰਦੀ ਹੈ ਨਾ ਝੋਟੀ, ਉਹਦੀ ਨਿਸ਼ਾਨੀ ਹੁੰਦੀ ਆ ਵੀ ਵਾਕਈ ਵਲਟ ਲਾਈਆਂ ਪਈਆਂ ਜਿਵੇਂ ਇਹਦਾ ਹਨਾ, ਮਤਲਬ ਲਿਫਾਫੇ ਦੇ ਵਿੱਚੋਂ ਹਵਾ ਨਿਕਲੀ ਹੁੰਦੀ ਹੈ ਤੇ ਬਾਕੀ ਉਹ ਸਿਸਟਮ ਆ ਬਾਈ ਹਨਾ।
ਸ਼ੁਰੂਆਤੀ ਹੈ। ਹਾਂ ਹੂੰ
ਵਾਕਈ ਕੋਈ ਕੋਈ ਕਰੂਗੀ ਬਾਈ ਝੋਟੀ। ਆ ਆਹ ਚੀਜ਼ ਦੀ ਹੱਥ ਲਾ ਕੇ ਦਿਖਾਈ, ਆਹ ਜਿਹੜੀ ਚੀਜ਼ ਆਂਦਾ ਸੀ ਤੁਹਾਨੂੰ ਮੈਂ। ਠੀਕ ਆ ਵੀਰੇ। ਅੱਛਾ, ਇਹਦਾ ਵੀ ਇੱਕ ਦਸ, ਇਹਦਾ ਵੀ ਇੱਕ ਦਾ ਦੋ ਵੀ ਬਣ ਗਿਆ ਦੋਵਾਂ ਦਾ।
ਹਾਂਜੀ, ਹੋ ਜਾਊਗਾ ਜੀ।
ਮਾਨਤਾ ਦੀਵਾਲੀ ਤੇ ਉਹ ਤੈਨੂੰ ਵੀ ਪਤਾ ਸੱਤਰਾਂ ਰੁਪਈਆਂ ਦੀ ਅਸਤਬਾਜੀ ਦਿੰਦੇ ਆ, ਛੱਡਦੀ ਪਟਾਕਿਆਂ ਜੋਗੀ। ਠੀਕ ਆ ਜੀ, ਠੀਕ ਆ ਬਈ।
ਕੋਈ ਗੱਲ ਨਹੀਂ, ਮਾਣ ਤਾਨ ਅੱਗੇ ਵੀ ਆਪਾਂ ਬਹੁਤ ਵਧੀਆ ਕੀਤਾ ਜੀ, ਕਿਸੇ ਨੇ ਨਾਰਾਜ਼ ਨਹੀਂ ਕੀਤਾ ਜੀ।
ਹਾਂ, ਨੰਬਰ ਦੱਸੀ ਕਰਾ ਦੇ ਵੱਡੇ ਭਾਈ ਜੀ, ਇੱਕ ਵਾਰੀ ਹੋਰ ਬੋਲਿਓ ਜੀ।
ਬਾਹਠ ਅੱਠ ਸੰਤਾਲੀ ਜੀ, ਇਕਿਆਸੀ ਅੱਠ ਸੌ ਦੋ ਜੀ। ਬਾਹਠ ਅੱਠ ਸੰਤਾਲੀ ਇਕਿਆਸੀ ਅੱਠ ਸੌ ਦੋ ਜੀ।
ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਰਾਬਤਾ। ਕਿ ਮਿੱਤਰੋ ਪਿੰਡ ਹੈਗਾ ਵਾ ਜਿਹੜਾ ਕਲਾਸ, ਜ਼ਿਲ੍ਹਾ ਹੈਗਾ ਵਾ ਫਿਰੋਜ਼ਪੁਰ। ਇੱਕ ਵਾਰੀ ਫਿਰ ਬੇਨਤੀ ਆ, ਵੀਹ ਕਿਲੋ ਵਾਲੀ ਮੈਂ ਜੇ ਲੈਣੀ ਚਾਹੁੰਦੇ ਆ, ਮਿਲਦੀ ਆ ਪੰਜਾਬ ਦੇ ਵਿੱਚ ਵਾਧੂ ਚ ਭਰਾ ਆਪਣੇ ਜਿਹੜੇ ਮਤਲਬ ਜਿਨ੍ਹਾਂ ਦੇ ਕੋਲੇ ਟੌਪ ਬਰੀਡ ਆ, ਪਰ ਬਾਈ ਬਣ ਕੇ ਨਾ ਵੀਹ ਕਿਲੋ ਵਾਲੀ ਦਾ ਮੁੱਲ ਵੀਹ ਕਿਲੋ ਵਾਲਾ ਹੀ ਲੱਗੂਗਾ, ਡੇਢ ਲੱਖ ਦੇ ਵਿੱਚ ਨਹੀਂ ਮਿਲਣੀ। ਉਹ ਚੀਜ਼ ਤੋਂ ਬਚ ਕੇ ਰਿਹਾ ਜੇ, ਸੁਚੇਤ ਰਿਹਾ ਜੇ। ਧੰਨਵਾਦ।